ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ।
ਰਾਹੀਂ ਅਸੀਂ ਇਸ ਵਾਰ ਨਗਰ ਕੀਰਤਨ ਦੇ ਵਿੱਚ ਲਿਟਰੇਚਰ ਔਰ ਜਿਹੜੇ ਬੱਚੇ ਸਿੱਖੀ ਤੋਂ ਦੂਰ ਹੋ ਚੁੱਕੇ, ਉਹਨਾਂ ਨੂੰ ਦਸਤਾਰ ਸਜਾ ਕੇ ਭੇਜਾਂਗੇ ਘਰਾਂ। ਇਹ ਸਾਰੀ ਪ੍ਰੇਰਣਾ ਮੈਂ ਤੁਹਾਡੀ ਉਸ ਬਾਈਟ ਤੋਂ ਸੁਣੀ ਤੇ ਉਸ ਤੇ ਅਮਲ ਮੈਂ ਜ਼ਰੂਰ ਕਰ ਰਿਹਾ ਸੀ ਔਰ ਇਹ ਤੁਹਾਨੂੰ ਯਕੀਨ ਜਾਣ ਦਵਾਉਂਦੇ ਹਾਂ, ਅੱਜ ਇੱਕ ਸਟਾਲ ਲੱਗਾ, ਦੋ ਲੱਗੇ, ਅਗਲੀ ਵਾਰੀ ਘੱਟੋ ਘੱਟ ਅਸੀਂ ਤੁਹਾਨੂੰ ਪੰਦਰਾਂ ਸਟਾਲਾਂ ਤੇ ਇਹ ਕੰਮ ਕਰਾਂਗੇ।
ਸਰਨਾ ਸਾਹਿਬ ਨੇ ਇਹ ਉਪਰਾਲਾ ਕਰਕੇ ਨਿਸ਼ਾਨ ਸਿੰਘ ਜੀ ਨੂੰ ਦਸਤਾਰ ਬੰਨ੍ਹ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੱਚੇ ਗੁਰਪੁਰਬ ਦੀ ਵਧਾਈ ਅੱਜ ਬਣੀ ਹੈ।
ਮੈਂ ਸਮਝਦਾ ਵਾਂ ਕਿ ਕਈ ਲੋਕੀ ਐਸੇ ਨੇ, ਸਿਆਸਤ 'ਚ ਆ ਜਾਂਦੇ ਨੇ, ਉਹ ਗੁਰੂ ਘਰ ਦੀ ਤਾਕਤ ਲੈ ਕੇ ਸਿੱਖਾਂ ਦੀ ਪਿੱਠ 'ਚ ਛੁਰੇ ਮਾਰਦੇ ਨੇ। ਜਿਹੜੇ ਕੰਮਾਂ ਲਈ ਕੌਮ ਨੇ ਤਾਕਤ ਦਿੱਤੀ ਹੈ, ਉਸ ਨੂੰ ਪਿੱਛੇ ਛੱਡ ਕੇ ਉਹਦੀ ਪਿੱਠ 'ਚ ਛੁਰਾ ਮਾਰ ਕੇ ਕੌਮ ਦੀ, ਉਹ ਆਪਣੇ ਪਰਸਨਲ ਮਫਾਦ ਲਈ, ਆਪਣੇ ਪਰਿਵਾਰ ਦੇ ਮਫਾਦ ਲਈ ਕੌਮ ਨੂੰ ਵਰਤਦੇ ਨੇ। ਇਹ ਕੌਮ ਨੂੰ ਦੇਖਣਾ ਪਏਗਾ ਕਿ ਇਹੋ ਜਿਹੇ ਜਿਹੜੇ ਪਖੰਡੀ ਨੇ, ਇਹੋ ਜਿਹੇ ਜਿਹੜੇ ਅਹ, ਅਹ, ਜਿਹੜੇ ਪਿੱਠ 'ਚ ਛੁਰਾ ਮਾਰਨ ਵਾਲੇ ਕੌਮ ਦੀ, ਇਹਨਾਂ ਨੂੰ ਕੀ ਸਬਕ ਸਿਖਾਣਾ, ਇਹ ਕੌਮ ਦੇਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਮ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਦੀ ਖੁਸ਼ੀ ਦੇ ਵਿੱਚ Delhi ਦੀਆਂ ਸਮੂਹ ਸੰਗਤਾਂ ਵੱਲੋਂ ਬਹੁਤ ਸੁਹਾਣਾ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਸੰਗਤਾਂ ਦੇ ਵਿੱਚ ਇਹ ਉਤਸ਼ਾਹ ਬਹੁਤ ਜ਼ਿਆਦਾ ਇਸ ਵਾਰ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੋ ਹਜ਼ਾਰ ਸੱਤ ਦੇ ਵਿੱਚ ਜਦ ਅਸੀਂ ਗੁਰਦੁਆਰਿਆਂ ਦੀ ਸੇਵਾ ਸਾਡੇ ਕੋਲ ਸੀ ਤੇ ਅਸੀਂ ਇਹ ਫੈਸਲਾ ਲਿਆ ਸੀ ਕਿ ਨਗਰ ਕੀਰਤਨ ਰਕਾਬਗੰਜ ਤੋਂ ਨਿਕਲ ਕੇ ਫਤਿਹ ਨਗਰ ਤੋਂ ਹੁੰਦਾ ਆਇਆ ਮੋਤੀ ਬਾਗ ਗੁਰਦੁਆਰੇ ਤੱਕ ਖਤਮ ਹੋਇਆ।
ਔਰ ਇਹ ਨਗਰ ਕੀਰਤਨ ਇਤਨੇ ਸ਼ਾਨੋ ਸ਼ੌਕਤ ਨਾਲ ਨਿਕਲਣਾ ਸ਼ੁਰੂ ਹੋਇਆ ਹੈ ਕਿ ਅੱਜ ਹਾਲੇ ਮਹਾਰਾਜ ਦੀ ਸਵਾਰੀ ਕਿੰਨੀ ਪਿੱਛੇ ਤੇ ਸੰਗਤਾਂ ਦਾ ਹੜ੍ਹ ਆਇਆ। ਇਸ ਮੌਕੇ ਦੇ ਉੱਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਤੇ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ Sukhbir Singh Badal ਨੂੰ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਕਮੇਟੀ ਔਰ ਅਕਾਲੀ ਦਲ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਜਿਹੜੀ ਸਟੇਜ ਔਰ ਲੰਗਰ ਦੀ ਸੇਵਾ ਹੋਣੀ ਹੈ, ਉਹਦੇ ਵਿੱਚ ਦਸਤਾਰ ਜਿਹੜੇ ਬੱਚੇ ਪਤਿਤ ਹੋ ਚੁੱਕੇ ਹਨ, ਉਹਨਾਂ ਨੂੰ ਦਸਤਾਰ ਭੇਟ ਕੀਤੀ ਜਾਵੇ, ਲਿਟਰੇਚਰ ਦਿੱਤਾ ਜਾਵੇ। ਸਾਡੀਆਂ ਦੋਵੇਂ ਗੱਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਅਕਾਲੀ ਦਲ ਦੇ ਪ੍ਰਧਾਨ ਨੇ ਮੰਨੀਆਂ ਔਰ ਮੈਂ ਸਮਝਦਾ ਇਹ ਜਿਹੜੀ ਗੱਲ ਸ਼ੁਰੂ ਹੋਈ ਹੈ, ਇਹ ਆਉਣ ਵਾਲੇ ਸਮੇਂ ਵਿੱਚ ਘੱਟੋ ਘੱਟ ਅੱਧੇ ਸਟਾਲ ਇਹ ਜਿਹੀਆਂ ਚੀਜ਼ਾਂ ਨਾਲ ਨਵਾਜਣਗੇ, ਜਿਹਦੇ ਨਾਲ ਸਿੱਖ ਕੌਮ ਦੇ ਬੱਚੇ ਗੁਰੂ ਕੋਲੋਂ ਔਰ ਆਪਣੀ ਦਸਤਾਰ ਤੋਂ ਸੇਧ ਲੈ ਸਕਣ ਔਰ ਦਸਤਾਰ ਬੰਨ੍ਹ ਕੇ ਗੁਰੂ ਦੇ ਸਿੰਘ ਸਜ ਸਕਣ। ਮੈਂ ਸ਼੍ਰੋਮਣੀ ਕਮੇਟੀ ਦਾ ਫਿਰ ਆਪਣੇ ਸਾਰੇ ਸਾਥੀਆਂ ਵੱਲੋਂ ਧੰਨਵਾਦ ਕਰਦਾ ਔਰ ਲੱਖ ਲੱਖ ਵਧਾਈ ਦਿੰਦਾ ਹਾਂ। ਸ਼ਾਮਲ ਸੰਗਤ ਵੀ ਇਸ ਸਟਾਲ ਤੇ ਆ ਕੇ ਲਿਟਰੇਚਰ ਲਵੇ ਤੇ ਜਿਹੜੇ ਪੱਗ ਨਹੀਂ ਬੰਨ੍ਹਦੇ, ਕੇਸ ਨਹੀਂ ਰੱਖਦੇ, ਉਹ ਆ ਕੇ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਆਪਣੀ ਦਸਤਾਰ ਸਜਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧਿਤ ਨਗਰ ਕੀਰਤਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਦਸਤਾਰ ਦਾ ਲੰਗਰ ਲਾਇਆ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਸੀ ਤੇ ਹਰ ਸਿੱਖ ਦੇ ਸਿਰ ਤੇ ਜਿਹੜੀ ਦਸਤਾਰ ਹੈ, ਉਹ ਸਜਣੀ ਚਾਹੀਦੀ ਹੈ। ਅੱਜ ਜਿਹੜੇ ਬੱਚੇ ਆ ਸਿੰਘ ਦਸਤਾਰਾਂ ਨਹੀਂ ਸਜਾਉਂਦੇ, ਉਹਨਾਂ ਨੇ ਇਹ ਉਪਰਾਲਾ ਕੀਤਾ ਗਿਆ ਹੈ ਵਿਸ਼ੇਸ਼ ਤੌਰ ਤੇ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਜਿਹੜੇ ਸਿੰਘ ਦਸਤਾਰਾਂ ਨਹੀਂ ਸਜਾਉਂਦੇ, ਉਹ ਸਰਦਾਰ ਦਸਤਾਰ ਜਿਹੜੀ ਹੈ ਜ਼ਰੂਰ ਸਜਾਓ। ਇਹੀ ਸੱਚੀ ਸ਼ਰਧਾ ਤੇ ਸਤਿਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਡਾ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਜ ਦਸਮ ਪਿਤਾ ਦੇ ਪ੍ਰਕਾਸ਼ ਪੁਰਬ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਸਾਰਿਆਂ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ Delhi ਇਕਾਈ ਵੱਲੋਂ ਅਕਾਲੀ ਦਲ ਦੀ ਇਹ ਦਸਤਾਰ ਜਿਹੜੀ ਹੈ, ਇਹਦਾ ਕੈਂਪ ਲਗਾਇਆ ਗਿਆ ਦਸਤਾਰਾਂ ਦਾ। ਮੈਂ ਸਮਝਦਾ ਦਸਮ ਪਿਤਾ ਨੇ ਅਗਰ ਗੈਰਤ ਨਾਲ ਜੀਣਾ ਸਿਖਾਇਆ ਔਰ ਸਾਨੂੰ ਜਦੋਂ ਅੰਮ੍ਰਿਤ ਦੀ ਦਾਤ ਬਖਸ਼ ਕੇ ਇਹ ਕਕਾਰ ਬਖਸ਼ੇ ਸੀਗੇ ਤੇ ਉਦੋਂ ਹਰੇਕ ਗਰੀਬ ਗੁਰਬੇ, ਹਰੇਕ ਜ਼ੁਲਮ ਦੇ ਟਾਕਰੇ ਲਈ ਖਾਲਸੇ ਨੂੰ ਤਿਆਰ ਕੀਤਾ ਸੀਗਾ ਕਿ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਇਹ ਉਹਦਾ ਸਾਹਮਣਾ ਕਰਨ, ਜ਼ੁਲਮ ਦਾ ਸਾਹਮਣਾ ਕਰਨ। ਅੱਜ ਕਿਸੇ ਮਜ਼ਲੂਮ ਬੀਬੀ ਨਾਲ ਕੋਈ ਗਲਤ ਹੋ ਰਿਹਾ ਹੋਵੇ ਔਰ ਕਿਸੇ ਗਰੀਬ ਨਾਲ ਨਾਜਾਇਜ਼ ਹੋ ਰਹੀ ਹੋਵੇ, ਕਿਸੇ ਦਾ ਹੱਕ ਮਾਰਿਆ ਜਾ ਰਿਹਾ ਹੋਵੇ, ਔਰ ਜੇ ਕੋਵਿਡ ਵਰਗੀ ਭਿਅੰਕਰ ਬਿਮਾਰੀ ਵੀ ਆਏ ਤੇ ਲੋਕ ਅੱਜ ਇਹ ਦਸਤਾਰ ਵੱਲ ਵੇਖਦੇ ਆ, ਇਹ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਵੱਲ ਵੇਖਦੇ ਆ। ਇਹ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੀ ਫੌਜ ਹਮੇਸ਼ਾ ਤਤਪਰ ਰਹਿੰਦੀ ਹੈ ਸੇਵਾ ਕਰਨ ਨੂੰ।
ਇੱਕ ਐਸਾ ਸਵਾਲ ਹੈਗਾ ਹੈ ਕਿ ਇੱਕ ਪਾਸੇ ਤੁਸੀਂ ਦਸਤਾਰ ਦੀ ਗੱਲ ਕਰ ਰਹੇ ਹੋ, ਕੇਸਾਂ ਦੀ ਬੇਅਦਬੀ ਨਾ ਕਰਨ ਦੀ ਗੱਲ ਕਰ ਰਹੇ ਹੋ, ਮਗਰ ਦੂਜੇ ਪਾਸੇ ਇਹੋ ਜਿਹੇ ਲੋਕਾਂ ਨੂੰ ਟਿਕਟ ਵੀ ਮਿਲ ਰਹੀ ਹੈ ਜਿਹੜੇ ਦੇ- ਬੇਅਦਬੀ ਵੀ ਕਰਦੇ ਨੇ ਤੇ ਅਕਾਲ ਤਖਤ ਠੇਕੇ ਵੀ ਜਾਂਦੇ ਨੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਵਾਂ ਕਿ ਕਈ ਲੋਕੀ ਐਸੇ ਨੇ, ਸਿਆਸਤ ਚ ਆ ਜਾਂਦੇ ਨੇ, ਉਹ ਗੁਰੂ ਘਰ ਦੀ ਤਾਕਤ ਲੈ ਕੇ ਸਿੱਖਾਂ ਦੀ ਪਿੱਠ 'ਚ ਛੁਰੇ ਮਾਰਦੇ ਨੇ। ਜਿਹੜੇ ਕੰਮਾਂ ਲਈ ਕੌਮ ਨੇ ਤਾਕਤ ਦਿੱਤੀ ਹੈ, ਉਸ ਨੂੰ ਪਿੱਛੇ ਛੱਡ ਕੇ ਉਹਦੀ ਪਿੱਠ 'ਚ ਛੁਰਾ ਮਾਰ ਕੇ ਕੌਮ ਦੀ, ਉਹ ਆਪਣੇ ਪਰਸਨਲ ਮਫਾਦ ਲਈ, ਆਪਣੇ ਪਰਿਵਾਰ ਦੇ ਮਫਾਦ ਲਈ ਕੌਮ ਨੂੰ ਵਰਤਦੇ ਨੇ। ਇਹ ਕੌਮ ਨੂੰ ਦੇਖਣਾ ਪਏਗਾ ਕਿ ਇਹੋ ਜਿਹੇ ਜਿਹੜੇ ਪਖੰਡੀ ਨੇ, ਇਹੋ ਜਿਹੇ ਜਿਹੜੇ ਜਿਹੜੇ ਪਿੱਠ 'ਚ ਛੁਰਾ ਮਾਰਨ ਵਾਲੇ ਕੌਮ ਦੇ, ਇਹਨਾਂ ਨੂੰ ਕੀ ਸਬਕ ਸਿਖਾਣਾ, ਇਹ ਕੌਮ ਦੇਖੇ।
ਯੰਗਸਟਰਸ, ਜਿਹੜੇ ਵੀ ਗੁਰੂ ਵੀਰ, ਗੁਰੂ ਭਾਈ ਸਾਡੇ ਪਤਿਤਪਣੇ ਚ ਗਏ ਨੇ, ਉਹਨਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਜਿਹੜਾ ਕਿ ਰਕਾਬਗੰਜ ਸਾਹਿਬ gurudwara ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਆਰੰਭ ਹੋਇਆ ਸੀ, ਉਹ ਫਤਿਹ ਨਗਰ gurudwara ਸਾਹਿਬ ਸਾਹਿਬਜ਼ਾਦਿਆਂ ਦੇ ਉੱਥੇ ਹੁਣ ਥੋੜੀ ਦੇਰ ਹੀ ਪਹੁੰਚ ਜਾਣਾ ਹੈ।
ਔਰ ਅੱਜ ਦੇ ਦਿਨ ਬਹੁਤ ਸਾਰੇ ਜਿਹੜੇ ਯੰਗਸਟਰਸ ਨੇ, ਉਹ ਵਾਪਸ ਉਹਨਾਂ ਨੇ ਅਰਦਾਸ ਕਰਕੇ ਗੁਰਸਿੱਖੀ ਜੀਵਨ ਦੇ ਵਿੱਚ ਰਹਿਣ ਦੀ ਅਰਦਾਸ ਕੀਤੀ ਹੈ। ਪਤਿਤਪਣੇ ਤੋਂ ਛੁਡਾ ਲੈ ਕੇ ਦਸਤਾਰ ਸਜਾਈ ਹੈ ਔਰ ਰੋਮਾਂ ਦੀ ਅੱਗੇ ਬੇਅਦਬੀ ਨਾ ਕਰਨ ਦਾ ਜਿਹੜਾ ਹੈ ਅੱਜ ਅਰਦਾਸ ਕੀਤੀ ਹੈ।
ਆਈ ਸਰਬੱਤ ਸਾਧ ਸੰਗਤ ਦਾ ਜਿਹੜੇ ਵੀ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਇਸ ਉਪਰਾਲੇ ਦਾ ਬਹੁਤ ਜਿੱਥੇ ਕਿ ਅਸੀਂ ਸ਼ਲਾਘਾ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਦਾ।
ਸੰਸਾਰ ਭਰ ਦੀ ਸਾਰੀ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਅਤੇ ਸਾਰੀ ਕਮੇਟੀ ਵੱਲੋਂ ਇੱਕ ਉਪਰਾਲਾ ਵੀ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਆਪ ਜੀ ਪਿੱਛੇ ਦੇਖ ਸਕਦੇ ਹੋ, ਬੱਚਿਆਂ ਨੂੰ ਦਸਤਾਰ ਬੰਦੀ ਜਾ ਰਹੀ ਹੈ, ਦਸਤਾਰ ਸਿਖਾਈ ਜਾ ਰਹੀ ਹੈ।
ਮੈਂ ਹੋਰ ਵੀ ਆਪਣੇ ਸਾਡੇ ਜਿਹੜੇ ਆਗੂ ਆਏ ਨੇ, ਉਹਨਾਂ ਨੂੰ ਜੀ ਆਇਆਂ ਆਖਦਾ, ਔਰ ਜਿੰਨੇ ਵੀ ਸਾਡੇ ਵੀਰ ਅਕਾਲੀ
ਨਾਲ ਹੀ ਜਿਹੜੇ ਬੱਚੇ ਗਲਤ ਰਾਹ ਵੱਲ ਕੇਸਾਂ ਦੀ ਬੇਅਦਬੀ ਕਰਦੇ ਨੇ, ਉਹਨਾਂ ਨੂੰ ਮਨਾ ਕੇ, ਸਮਝਾ ਕੇ ਤੇ ਉਹਨਾਂ ਬੱਚਿਆਂ ਦੀਆਂ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਕਾਲੀ ਵਰਕਰ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਲਈ ਸਾਡੇ ਸੀਨੀਅਰ ਆਗੂ ਮਨਮੀਤ ਸਿੰਘ ਜੀਕੇ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਜ਼ਰੂਰ ਯੂਥ ਨੂੰ, ਸਾਰੇ ਨੂੰ, ਸਾਰੇ ਵਰਕਰਾਂ ਨੂੰ ਮਾਰਗਦਰਸ਼ਨ ਦੇਣਗੇ।
ਇਹ ਵੀ ਇੱਕ ਉਪਰਾਲਾ ਕੀਤਾ ਜਾ ਰਿਹਾ। ਸਾਰੀ ਸੰਗਤ ਨੂੰ ਫੇਰ ਇੱਕ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜਿਹੜੀ ਇੱਕ ਜੀਵਨ ਦੀ ਜਾਂਚ ਸਾਨੂੰ ਦਿੱਤੀ ਸੀ, ਉਹ ਜੀਵਨ ਦੀ ਜਾਂਚ ਸੀ ਸੇਵਾ, ਸਮਰਪਣ, ਸਾਂਝੀਵਾਲਤਾ, ਊਚ ਨੀਚ ਖਤਮ ਕਰਨਾ, ਗਰੀਬ ਗੁਰਬੇ ਦੀ ਮਦਦ ਕਰਨਾ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣਾ। ਮੈਂ ਸਮਝਦਾ ਕਿ ਜਿਹਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ ਸੀ, ਦਸਮ ਪਿਤਾ ਨੇ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਚ ਖਾਲਸਾ ਸਿਰਜ ਕੇ ਉਸ ਇਮਾਰਤ ਨੂੰ ਕੰਪਲੀਟ ਕੀਤਾ ਸੀ।
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਹੁਕਮ ਕੀਤਾ ਦਸਤਾਰਾਂ ਦਾ, ਅੱਜ ਜੇ ਕਿਸੇ ਨਾਲ ਜ਼ੁਲਮ ਹੋ ਰਿਹਾ ਹੋਵੇ, ਕਿਸੇ ਅਬਲਾ ਦੇ ਨਾਲ ਜ਼ੁਲਮ ਹੋ ਰਿਹਾ ਹੋਵੇ, ਬੀਬੀ ਨਾਲ ਜ਼ੁਲਮ ਹੋ ਰਿਹਾ ਹੋਵੇ, ਕਿਤੇ ਕਿਸੇ ਦਾ ਹੱਕ ਮਾਰ ਲਿਆ ਜਾਇਆ ਹੋਵੇ, ਔਰ ਕੋਵਿਡ ਦੇ ਦੌਰਾਨ ਤੁਸੀਂ ਦੇਖਿਆ ਕਿ ਲੋਕਾਂ ਨੇ ਇਹ ਦਸਤਾਰ ਦੇਖੀ, ਲੋਕਾਂ ਨੇ ਇਹ ਗੁਰੂ ਦਾ ਨਿਸ਼ਾਨ ਸਾਹਿਬ ਦੇਖਿਆ, ਜਿਸ ਨੂੰ ਆਤੰਕੀਆਂ ਦਾ ਨਿਸ਼ਾਨ ਆਖਦੇ ਸਨ, ਲੋਕ ਭੱਜੇ ਆਂਦੇ ਸਨ। ਇਸ ਲਈ ਆਂਦੇ ਸਨ ਕਿ ਵਿਸ਼ਵਾਸ ਸੀਗਾ ਇਸ ਨਿਸ਼ਾਨ ਤੇ ਗੁਰੂ ਦੇ ਔਰ ਇਸ ਦਸਤਾਰ ਦੇ ਉੱਤੇ ਕਿ ਜੇ ਅਸੀਂ ਇਹਨਾਂ ਕੋਲ ਜਾਵਾਂਗੇ ਤੇ ਸਾਡੇ ਦੁੱਖ ਦੂਰ ਹੋਣਗੇ, ਸਾਡੀ ਬਾਂਹ ਫੜਨਗੇ, ਸਾਡੀ ਪਿੱਠ ਤੇ ਖਲੋਣਗੇ ਔਰ ਜਿਹੜੇ ਵੀ ਜ਼ਾਲਮ ਸਾਡੇ ਤੇ ਹਮਲਾਵਰ ਨੇ ਉਹਨਾਂ ਨੂੰ ਸੋਧਣਗੇ। ਮੈਂ ਸਮਝਦਾ ਕਿ ਇਹ ਬਹੁਤ ਵੱਡਾ ਉਪਰਾਲਾ ਦਸਮ ਪਿਤਾ ਦੇ ਪ੍ਰਕਾਸ਼ ਪੁਰਬ ਤੇ ਕੀਤਾ ਔਰ ਇਥੋਂ ਨਗਰ ਕੀਰਤਨ ਨੇ ਹੁਣ ਨਿਕਲਣਾ, ਜਿੱਥੋਂ ਜਿੱਥੋਂ ਦਸਮ ਗੁਰੂ ਦਾ ਨਗਰ ਕੀਰਤਨ ਜਾਏਗਾ, ਸੁਨੇਹਾ ਦਿੱਤਾ ਜਾਏਗਾ ਕਿ ਸਰਬੰਸ ਵਾਰਾਂਗੇ ਲੇਕਿਨ ਈਨ ਨਹੀਂ ਮੰਨਾਂਗੇ, ਜ਼ੁਲਮ ਨਹੀਂ ਮੰਨਾਂਗੇ। ਮੈਂ ਸਮਝਦਾ ਇਹ ਬਹੁਤ ਵੱਡੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਸਰ Paramjit Singh Sarna ਜੀ ਪ੍ਰਧਾਨ ਸਾਹਿਬ ਇੱਥੇ ਮੌਜੂਦ ਨੇ, ਇੱਥੇ ਮੈਂਬਰ ਸਾਹਿਬ, ਯੂਥ ਦੀਆਂ ਟੀਮਾਂ ਸਾਰੇ ਮੌਜੂਦ ਨੇ। ਮੈਂ ਇੱਕ ਵਾਰੀ ਸਾਰਿਆਂ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜੀ ਅੱਜ Delhi ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਚਲਾਈ ਜਾ ਰਹੀ ਹੈ, ਮੈਂ ਆਸ ਕਰਦਾ ਕਿ ਇਹ ਮੁਹਿੰਮ ਹੁਣ ਅਸੀਂ ਸਾਰੇ ਵੀਰਾਂ ਨੂੰ ਠੰਡੀ ਨਾ ਪੈਣ ਦਈਏ, ਇਹ ਮੁਹਿੰਮ ਅਸੀਂ ਹੁਣ ਜਾਰੀ ਰੱਖੀਏ ਔਰ Delhi ਦੇ ਵਿੱਚ ਵਾਪਸ ਜਿਹੜਾ ਹੈਗਾ, ਜਿਹੜਾ ਜਿਹੜਾ ਸਾਡਾ ਵੀਰ ਪਤਿਤ ਪਨੇ ਚ ਆਇਆ, ਅਸੀਂ ਉਹਨੂੰ ਵਾਪਸ ਸਿੱਖੀ ਦੇ ਵਿੱਚ, ਗੁਰਸਿੱਖੀ ਦੇ ਵਿੱਚ ਲੈ ਕੇ ਆਈਏ। ਮੈਂ ਨਾਲ ਹੀ ਸਾਰੇ, ਕਿਉਂਕਿ ਇਹ ਜਿਹੜੀ ਅੱਜ ਦੀ ਸਾਰੀ ਟੀਮ, ਸਾਰਾ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਨੂੰ ਖਾਸ ਤੌਰ ਤੋਂ ਵਧਾਈ ਦੇਣਾ, ਜਿਨ੍ਹਾਂ ਨੇ ਇਹ ਸਾਰਾ ਆਰਗੇਨਾਈਜ਼ ਕਰਨ ਦੇ ਵਿੱਚ ਸਾਰੀ ਸੇਵਾ ਨਿਭਾਈ ਹੈ।
ਅੱਜ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਸਰਦਾਰ ਨਿਸ਼ਾਨ ਸਿੰਘ ਦੇ ਉੱਤੇ, ਜੋ ਇਹਨਾਂ ਨੇ ਕੇਸਾਂ ਦੀ ਬੇਅਦਬੀ ਕੀਤੀ ਸੀ ਤੇ ਅੱਜ ਇਹਨਾਂ ਨੇ ਸੰਗਤ ਦੇ ਵਿੱਚ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਦਸਤਾਰ ਵੀ ਸਜਾਵਾਂਗਾ ਔਰ ਕੇਸਾਂ ਦੀ ਬੇਅਦਬੀ ਵੀ ਨਹੀਂ ਕਰਾਂਗਾ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਬੋਲੇ ਸੋ ਨਿਹਾਲ। ਤੇ ਮੈਂ ਸਰਦਾਰ ਨਿਸ਼ਾਨ ਸਿੰਘ ਜੀ ਨੂੰ ਕਹਾਂਗਾ ਇਹ ਸੰਗਤ ਦੇ ਵਿੱਚ ਆਪਣੇ ਬਾਰੇ ਜ਼ਰੂਰ ਦੋ ਗੱਲਾਂ ਕਰਨ।
ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਪਹਿਲਾਂ ਜਿਹੜੀ ਕੇਸਾਂ ਦੀ ਗਲਤੀ ਕਰਦਾ ਰਿਹਾ, ਪਰ ਅੱਜ ਤੋਂ ਬਾਅਦ ਨਹੀਂ ਕਰਦਾ।
ਬੋਲੇ ਸੋ
ਅੱਜ ਪੂਰੇ ਸਿੱਖ ਜਗਤ ਦੇ ਅੰਦਰ ਜਿਹੜੀ ਕੁਰਹਿਤਾਂ ਤੋਂ ਅਸੀਂ ਬਚਣ ਦੀ ਗੱਲ ਪਿਛਲੇ ਚਾਲੀ ਸਾਲਾਂ ਤੋਂ, ਨਿਰੋਲ ਅਕਾਲੀ, ਇੱਕ ਸਿਰਫ ਅਕਾਲੀ ਹੁੰਦੇ ਨੇ, ਇੱਕ ਨਿਰੋਲ ਅਕਾਲੀ ਹੁੰਦੇ ਨੇ, ਜਿਨ੍ਹਾਂ ਦੀ ਲਾਇਲਟੀ, ਜਿਨ੍ਹਾਂ ਦਾ ਪਿਆਰ ਸਿਰਫ ਔਰ ਸਿਰਫ ਦਸਮ ਪਿਤਾ ਨਾਲ ਹੁੰਦਾ ਹੈ। ਔਰ ਜਿਹੜੇ ਜਿਹੜੇ ਦਸਮ ਪਿਤਾ ਨੂੰ ਪਿਆਰ ਕਰਦੇ ਨੇ, ਉਹੀ ਨਿਰੋਲ ਅਕਾਲੀ ਨੇ। ਔਰ ਨਿਰੋਲ ਅਕਾਲੀ ਹੀ ਦਸਤਾਰਾਂ ਦੇ ਇਤਿਹਾਸ ਦੇ ਲੰਗਰ ਲਾ ਸਕਦੇ ਨੇ। ਆਪ ਸਭ ਨੂੰ ਬਹੁਤ ਬਹੁਤ ਵਧਾਈ ਔਰ ਖਾਸ ਤੌਰ ਤੇ ਉਸ ਵੀਰ ਨੂੰ ਜਿਹਨੇ ਦਸਤਾਰ ਸਜਾਈ ਹੈ।
ਸ਼ੇਰ ਸਿੰਘ।
ਕੀ ਨਾਂ ਦੱਸਿਆ ਜੀ?
ਸ਼ੇਰ ਸਿੰਘ ਨਿਸ਼ਾਨ ਸਿੰਘ। ਆ ਜਾਓ, ਆ ਜਾਓ।
ਨਿਸ਼ਾਨ ਸਿੰਘ। ਨਿਸ਼ਾਨ ਸਿੰਘ ਜੀ, ਅੱਜ ਤੁਸੀਂ ਸਾਡੀ ਕੌਮ ਦਾ ਨਿਸ਼ਾਨ ਬਣ ਗਏ, ਕਿਉਂਕਿ ਤੁਹਾਡੇ ਵਰਗੇ ਬੰਦੇ ਹੀ ਪਰਤਣਗੇ ਸਾਡੇ ਘਰ 'ਚ ਪੈਦਾ ਹੋਈਆਂ ਕੁਰਹਿਤੀਆਂ। ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਮੇਰਾ ਖਿਆਲ ਹੈ ਅੱਜ ਸਹੀ ਮਾਇਨਿਆਂ ਵਿੱਚ ਸਰਨਾ ਸਾਹਿਬ ਨੇ ਇਹ ਉਪਰਾਲਾ ਕਰਕੇ ਨਿਸ਼ਾਨ ਸਿੰਘ ਜੀ ਨੂੰ ਦਸਤਾਰ ਬੰਨ੍ਹ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੱਚੇ ਗੁਰਪੁਰਬ ਦੀ ਵਧਾਈ ਅੱਜ ਬਣੀ ਹੈ। ਆਪ ਸਾਰਿਆਂ ਨੂੰ ਬੇਨਤੀ ਹੈ, ਸਟਾਲਾਂ ਤੇ ਵਿੱਦਿਆ ਦਾ ਲੰਗਰ ਲਾਓ, ਇਸ ਤਰ੍ਹਾਂ ਡੀਜੇ ਨਾ ਵਜਾਓ। ਅਸੀਂ ਕੋਈ ਕਾਵੜ ਨਹੀਂ ਹੈਗੇ, ਅਸੀਂ ਕਾਵੜੀਏ ਨਹੀਂ ਆ, ਅਸੀਂ ਗੁਰੂ ਪਿਤਾ ਦੇ ਬੱਚੇ ਆ। ਬਹੁਤ ਬਹੁਤ ਵਧਾਈ ਸਰਨਾ ਸਾਹਿਬ ਤੇ ਆਪਦੀ ਸਾਰੀ ਦੀ ਟੀਮ ਨੂੰ। ਆਉਣ ਵਾਲੇ ਸਮੇਂ ਦੇ ਅੰਦਰ ਰਿੰਟਾ ਜੀ, ਹੋਰ ਮੇਰੇ ਵੀਰ ਜਿਹੜੇ ਖੜੇ ਨੇ, ਸੋਨੂ ਜੀ, ਅਸੀਂ ਇਸ ਉਪਰਾਲੇ ਨੂੰ ਹੋਰ ਵਧਾਈਏ ਤੇ ਆਉਣ ਵਾਲੇ ਸਮੇਂ ਦੇ ਅੰਦਰ ਸਕੂਲਾਂ ਵਿੱਚ, ਘਰਾਂ ਵਿੱਚ ਜਾਈਏ ਤੇ ਆਪਣੀ ਸਿੱਖੀ ਨੂੰ ਪ੍ਰਫੁੱਲਿਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਕਾਰਡਿੰਗ ਸੁਣੀ ਸੀ ਤੇ ਮੈਨੂੰ ਇਹ ਪਿਛਲੇ ਹਫਤੇ ਜਿਨ੍ਹਾਂ ਨੇ ਇਹਨਾਂ ਦੀ ਰਿਕਾਰਡਿੰਗ ਕੀਤੀ ਸੀ ਤੇ ਇਹ ਦੁਬਈ ਮਿਲੇ ਸਨ, ਪਰ ਉਹ ਤੁਹਾਡੀ ਰਿਕਾਰਡਿੰਗ ਸੁਣਨ ਤੋਂ ਬਾਅਦ ਮੈਂ ਸਰਦਾਰ Sukhbir Singh Badal ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜਾ ਤੁਹਾਡਾ ਮਿਸ਼ਨ Delhi ਦੇ ਵਿੱਚ ਹੈਗਾ ਸ਼੍ਰੋਮਣੀ ਕਮੇਟੀ ਦਾ, ਉਹਨਾਂ ਰਾਹੀਂ ਅਸੀਂ ਇਸ ਵਾਰ ਨਗਰ ਕੀਰਤਨ ਦੇ ਵਿੱਚ ਲਿਟਰੇਚਰ ਔਰ ਜਿਹੜੇ ਬੱਚੇ ਸਿੱਖੀ ਤੋਂ ਦੂਰ ਹੋ ਚੁੱਕੇ ਉਹਨਾਂ ਨੂੰ ਦਸਤਾਰ ਸਜਾ ਕੇ ਭੇਜਾਂਗੇ ਘਰਾਂ ਦੇ ਵਿੱਚ। ਮੈਂ ਕੋਈ ਸ਼ਰਮ ਨਹੀਂ ਕਰਦਾ, ਇਹ ਸਾਰੀ ਪ੍ਰੇਰਣਾ ਮੈਂ ਤੁਹਾਡੀ ਉਸ ਬਾਈਟ ਤੋਂ ਸੁਣੀ ਦੇਖੀ।
ਤੇ ਉਸ ਤੇ ਅਮਲ ਮੈਂ ਜ਼ਰੂਰ ਕਰ ਲਿਆ ਸੀ। ਔਰ ਇਹ ਤੁਹਾਨੂੰ ਯਕੀਨ ਜਾਣ ਦਵਾਉਂਦੇ ਹਾਂ ਕਿ ਅਗਲੀ ਵਾਰ, ਅੱਜ ਇੱਕ ਸਟਾਲ ਲੱਗਾ, ਦੋ ਲੱਗੇ, ਅਗਲੀ ਵਾਰੀ ਘੱਟੋ ਘੱਟ ਅਸੀਂ ਤੁਹਾਨੂੰ ਪੰਦਰਾਂ ਸਟਾਲਾਂ ਤੇ ਇਹ ਕੰਮ ਕਰਨਾ। ਸਾਨੂੰ ਸਾਨੂੰ ਜਿਹੜੀ ਤੁਸੀਂ ਸੇਧ ਦਿੱਤੀ ਹੈ, ਉਸ ਸੇਧ ਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ। ਉਸ ਦਿਨ ਪਤਾ ਨਹੀਂ ਜਿਵੇਂ ਭਾਈ ਹਰੀ ਸਿੰਘ ਦਰਬਾਰ ਸਾਹਿਬ ਦੇ ਰਾਗੀ ਹੋਏ ਤੇ ਇੱਕ ਦਿਨ ਉਹਨਾਂ ਨੇ ਕਿਹਾ ਵੀ ਅੱਜ ਤੁਸੀਂ ਕਮਾਲ ਕਰਤੀ ਹੈ। ਉਹਨਾਂ ਨੇ ਕਿਹਾ, ਮੇਰੀ ਜ਼ਬਾਨ ਉਹੀ ਹੈ, ਆਵਾਜ਼ ਉਹੀ ਹੈ, ਅੱਜ ਗੁਰੂ ਰਾਮਦਾਸ ਮੇਰੀ ਜ਼ਬਾਨ ਤੇ ਬੈਠ ਕੇ ਕੀਰਤਨ ਕੀਤਾ ਤੇ ਮੇਰੇ ਕੋਲ ਵਧੀਆ ਹੋ ਗਿਆ। ਸੋ ਤੁਹਾਡੇ ਵਰਗੇ ਬੰਦੇ ਹਮੇਸ਼ਾ ਸੇਧ ਦਿੰਦੇ ਰਹਿਣ, ਇਸ ਪਾਸੇ ਧਿਆਨ ਦੇਣ ਔਰ ਆਪਣਾ ਫਰਜ਼ ਸਮਝੋ, ਪ੍ਰੇਮ ਨਾਲ, ਪਿਆਰ ਨਾਲ ਸਮਝਾ ਕੇ ਲੋਕਾਂ ਕੋਲੋਂ ਇਹ ਕੰਮ ਕਰਾਓ ਤੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।